ਜਿਹੜੇ ਦਾਸ ਨੇ, ਜਿਹੜੇ ਸੇਵਕ ਨੇ, ਉਹ ਤੇ ਭਈ ਧਿਆਨ ਨਾਲ ਉਸ ਪਰਮਾਤਮਾ ਨੂੰ, ਗੁਰੂ ਨੂੰ ਜਪਦੇ ਨੇ ਦਿਨ ਰਾਤ। ਤੇ ਜਦੋਂ ਜਪਦੇ ਨੇ ਤੇ ਉਹ ਫਿਰ ਰੱਖਿਆ ਵੀ ਕਰਨ ਆਉਂਦਾ ਹੈ, ਪਰਮਾਤਮਾ ਰੱਖਿਆ ਵੀ ਕਰਨ ਆਉਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦੋ ਹੀ ਪੰਕਤੀਆਂ ਦੀ ਇੱਕ ਸਾਖੀ ਚੱਲਦੀ, ਬੜੀ ਛੋਟੀ ਜਿਹੀ। ਆਖਦੇ ਹਾਥੀ ਨੂੰ ਸਰਾਪ ਹੋ ਗਿਆ ਤੇ ਹਾਥੀ ਬਣ ਗਿਆ ਕੋਈ ਦੇਵਤਾ। ਉਹ ਜਦੋਂ ਪਾਣੀ ਪੀਣ ਗਿਆ ਤੇ ਪਾਣੀ ਦੇ ਵਿੱਚ ਤੰਦੂਆ ਸੀ ਤੇ ਤੰਦੂਏ ਨੇ ਉਹਦੀ ਲੱਤ ਫੜ ਲਈ। ਪਾਣੀ ਦੇ ਵਿੱਚ ਜਿਹੜਾ ਜੀਵ ਹੈ ਉਹ ਵੇਟਲੈਸ ਹੋ ਜਾਂਦਾ ਹੈ। ਤੰਦੂਆ ਨੂੰ ਪਾਣੀ 'ਚ ਖਿੱਚੀ ਜਾਂਦਾ ਹੈ, ਹਾਥੀ ਦਾ ਜ਼ੋਰ ਨਹੀਂ ਪੈਂਦਾ। ਪਹਿਲਾਂ ਲੱਤਾਂ ਤੱਕ ਡੁੱਬਿਆ, ਫਿਰ ਧੜ ਵੀ ਡੁੱਬ ਗਿਆ। ਜਦੋਂ ਸਾਰਾ ਡੁੱਬ ਕੇ ਸੁੰਡ ਡੁੱਬਣ ਲੱਗੀ ਤੇ ਉਸ ਵਾਹਿਗੁਰੂ ਨੂੰ ਆਵਾਜ਼ ਮਾਰ ਲਈ, ਐ ਕਰਤੇ ਪੁਰਖ ਪਰਮਾਤਮਾ, ਜੇ ਹੁਣ ਨਾ ਆਏ ਤੇ ਕਦੋਂ ਆਉਣਾ ਈ? ਪ੍ਰਾਣ ਹੀ ਨਿਕਲ ਚੱਲੇ, ਮੈਂ ਤੇ ਮਰ ਚੱਲਿਆ। ਤੇ ਜਦੋਂ ਜੀਵ ਦੇ ਅੰਦਰੋਂ ਭਾਵਨਾ ਨਿਕਲਦੀ, ਆਵਾਜ਼ ਨਿਕਲਦੀ ਹੈ, ਤੇ ਰੱਬ ਇਹ ਨਹੀਂ ਵੇਂਹਦਾ ਕਿ ਬੰਦਾ ਹੈ, ਇਹ ਬੱਚਾ ਹੈ, ਇਹ ਸਿਆਣਾ, ਇਹ ਬਜ਼ੁਰਗ ਹੈ, ਇਹ ਪੰਛੀ ਹੈ, ਪਸ਼ੂ ਹੈ, ਕੌਣ ਹੈ। ਜਿਹਦੀ ਸੁਰਤ, ਜਿਹਦੀ ਸੂਈ ਉਹਦੇ ਨਾਲ ਜਾ ਕੇ ਮਿਲ ਗਈ, ਉਹਦੀ ਬਾਂਹ ਉਹਨੇ ਫੜ ਲੈਣੀ ਹੈ। ਤੇ ਉਹ ਪੰਕਤੀਆਂ ਕਿਹੜੀਆਂ ਨੇ? ਆਖਦੇ, ਕਰ ਧਰੇ ਚੱਕਰ ਬੈਕੁੰਠ ਤੇ ਆਏ। ਜਿਸ ਰੂਪ 'ਚ ਕੋਈ ਯਾਦ ਕਰਦਾ ਹੈ ਉਹਨੂੰ, ਉਹ ਦੇਵਤਾ ਸੀ, ਉਹਨੂੰ ਸੀ ਕਿ ਕ੍ਰਿਸ਼ਨ ਜੀ ਮੇਰੀ ਰੱਖਿਆ ਕਰਨਗੇ, ਤੇ ਪਰਮਾਤਮਾ ਕ੍ਰਿਸ਼ਨ ਸਰੂਪ 'ਚ ਹੀ ਆਇਆ ਹੈ। ਔਰ ਉਸਨੇ ਉਹੀ ਆਪਣਾ ਚੱਕਰ ਦੂਰੋਂ ਮਾਰ ਕੇ ਤੇ ਤੰਦੂਏ ਦੀਆਂ ਤਾਰਾਂ ਕੱਟ ਕੇ ਹਾਥੀ ਨੂੰ ਜਲ ਵਿੱਚੋਂ ਕੱਢ ਕੇ ਬਾਹਰ ਥਲ ਦੇ ਵਿੱਚ ਖੜਾ ਕਰ ਦਿੱਤਾ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਣ ਉਧਾਰੀਅਲੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਦੋ ਪੰਕਤੀਆਂ ਦੀ ਕਥਾ ਚੱਲਦੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਉਹ ਜਦੋਂ ਪਰਮਾਤਮਾ ਜਿਹੜਾ ਉਹਨੂੰ ਧਿਆਉਂਦਾ ਹੈ, ਉਹ ਉਹਦੀ ਰੱਖਿਆ ਵੀ ਕਰਦਾ ਹੈ। ਐਵੇਂ ਨਹੀਂ ਗੁਰਮੁਖ ਪਿਆਰਿਓ, ਕਿਤੇ ਵੀ ਜਿੱਥੇ ਦੁਨਿਆਵੀ ਬੰਦਾ ਨਹੀਂ ਪਹੁੰਚ ਸਕਦਾ, ਕੋਈ ਜੁੜੇ ਨੇ ਦੁਨਿਆਵੀਆਂ ਦੇ ਨਾਲ ਵੀ, ਉਹ ਕਹਿੰਦੇ ਮਨੁੱਖ, ਗੁਰੂ ਸਾਡਾ ਮਨੁੱਖ ਹੋਣਾ ਚਾਹੀਦਾ। ਉਹ ਸਾਨੂੰ ਵੀ ਸਮਝਾ ਜਾਂਦੇ ਪਈ ਆਣ ਕੇ। ਬਾਕੀ ਉਹਨਾਂ ਨੂੰ ਪਤਾ ਨਹੀਂ ਕਿ ਗੁਰੂ ਦੀ ਜਿਹੜੀ ਲੋੜ ਕਿੱਥੇ ਕਿੱਥੇ ਪੈਣੀ ਹੈ ਸਾਨੂੰ। ਗੁਰੂ ਹੁੰਦਾ ਕੀ ਹੈ? ਗੁਰੂ ਗੁਰਮੁਖ ਪਿਆਰਿਓ, ਹੱਥਾਂ ਪੈਰਾਂ ਦਾ, ਸੋਚ ਦਾ ਮੁਥਾਜ ਨਹੀਂ। ਬਸ ਮਨੁੱਖ ਦੀ ਰੱਖਿਆ ਹੋਣੀ ਚਾਹੀਦੀ ਤੇ ਮਨੁੱਖ ਰੱਬ ਨਾਲ ਲੀਨ ਹੋਣਾ ਚਾਹੀਦਾ। ਇਹੋ ਹੀ ਗੁਰੂ ਦਾ ਵੱਡੱਪਣ ਹੈ, ਵੱਡਾ ਗੁਣ ਇਹੋ ਹੀ ਹੈ। ਆਖਦੇ, ਤੇਰੇ ਦਾਸ ਧਿਆਇਨ, ਤੇਰੇ ਦਾਸ ਤੈਨੂੰ ਧਿਆਉਂਦੇ ਨੇ, ਤੁਧ ਤੂੰ ਰੱਖਣ ਵਾਲਿਆ, ਤੇ ਜੇ ਉਹ ਧਿਆਨ ਤੇਰੇ ਵੱਲ ਲਾਉਂਦੇ ਨੇ ਤੇ ਰੱਖਿਆ ਕਰਨ ਵੀ ਉਹ ਆਉਂਦਾ ਹੈ। ਜਿਵੇਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੱਲ ਧਿਆਨ ਦਿੱਤਾ ਨਾ, ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ। ਤੇ ਸਤਿਗੁਰੂ ਮਹਾਰਾਜ ਗਏ ਤੇ ਜਦੋਂ 22 ਮੰਜੀਆਂ ਡਿੱਠੀਆਂ ਵੇਖੀਆਂ ਇੱਥੇ, ਭਾਈ ਮੱਖਣ ਸ਼ਾਹ ਨੇ ਤੇ ਹੈਰਾਨ ਹੋਇਆ ਵੀ ਏਡੀ ਸ਼ਕਤੀ, ਪਾਵਰ, ਇੰਨੀ ਤਾਕਤ ਹੋਵੇ ਤੇ ਬਾਹਰ ਐਡਾ ਜਿਹੜਾ ਘਮਸਾਨ ਮਚਾਇਆ ਹੋਵੇ ਬਾਈਆਂ ਨੇ। ਉਹਨੇ ਪੰਜ ਪੰਜ ਮੋਹਰਾਂ ਰੱਖੀਆਂ ਔਰ ਇੱਕ ਮੋਹਰ ਦੀ ਕੀਮਤ 29,900 ਰੁਪਈਆ ਹੈ। 30 ਲਾ ਲਈਏ ਤੇ 1.5-1.5 ਲੱਖ ਦੀਆਂ ਮੋਹਰਾਂ ਇੱਕ ਦੇ ਮੰਜੇ ਤੇ ਰੱਖਦਾ ਤੁਰਿਆ ਆ ਰਿਹਾ, ਪਰ ਬੋਲਿਆ ਨਹੀਂ ਕੋਈ ਵੀ। ਉਹਨਾਂ ਦੇ ਹੱਥ ਵੀ ਹੈਗੇ ਸੀ ਗੁਰੂਆਂ ਦੇ, ਉਹਨਾਂ ਦੇ ਪੈਰ ਵੀ ਹੈਗੇ ਸੀ, ਉਹ ਉੱਚੇ ਲੰਮੇ ਜਵਾਨ ਵੀ ਹੋਣਗੇ, ਪਲੰਘੇ ਚੰਗੇ ਸੋਹਣੇ ਡਾਹੇ ਉਹਨਾਂ, ਪਰ ਬੋਲਿਆ ਨਹੀਂ ਕੋਈ। ਉਹਨੇ ਇੱਕ ਬੋਲ ਸੁਣਨਾ ਸੀ ਤੇ ਨਹੀਂ ਬੋਲਿਆ। ਤੇ ਗੁਰਮੁਖ ਪਿਆਰੇ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ, ਆਹ ਵੇਖੋ ਭੋਰਾ ਸਾਹਿਬ, ਸਤਿਗੁਰੂ ਮਹਾਰਾਜ ਨੇ ਚਾਦਰਾ ਲੈ ਕੇ ਬੈਠੇ, ਮਾਤਾ ਨਾਨਕੀ ਜੀ ਨੂੰ ਮਿਲੇ ਤੇ ਆਣ ਕੇ ਬੇਨਤੀ ਕੀਤੀ, ਕਹਿੰਦੇ ਲੰਘ ਜਾਓ। ਜਦੋਂ ਅੰਦਰ ਗਏ, ਪੰਜ ਰੱਖੀਆਂ, ਸ਼ੰਕਾ ਹੈ ਜੀ, ਪੰਜ ਰੱਖੀਆਂ। ਸਤਿਗੁਰੂ ਮਹਾਰਾਜ ਨੇ ਗੁੱਟ ਫੜ ਲਿਆ ਤੇ ਉਹ ਜਿਹੜਾ ਚਾਦਰਾ ਲਾਹ ਕੇ ਆਪਣਾ ਮੋਢਾ ਵਿਖਾਇਆ ਤੇ ਕਿੱਲਾਂ ਦੇ ਨਿਸ਼ਾਨ। ਆਖੋ ਸਤਿਨਾਮ ਸ੍ਰੀ। ਪਾਤਸ਼ਾਹ ਕਹਿੰਦੇ ਹੋਰ ਨਹੀਂ ਕਿਸੇ ਨੂੰ ਭੇਜਦੇ ਪਈ, ਅਸੀਂ ਆਪ ਜਾਂਦੇ ਹਾਂ। ਸਿੱਖਾਂ ਦੀ ਬਾਂਹ ਫੜਨ ਵਾਸਤੇ ਗੁਰੂ ਆਪ ਜਾਂਦਾ, ਕਿਸੇ ਦੀ ਡਿਊਟੀ ਨਹੀਂ ਲਾਉਂਦਾ ਕਿ ਜਾ ਤੂੰ ਚਲਿਆ ਜਾਵੀਂ, ਉਹਦੇ ਤੋਂ ਪਹੁੰਚ ਨਾ ਹੋਵੇ ਤੇ ਸਿੱਖ ਵਿਚਾਰਾ ਉੱਥੇ ਰਿੜਕ ਰਿੜਕ ਕੇ ਮਰ ਜਾਵੇ ਕਿ ਮੇਰਾ ਤੇ ਗੁਰੂ ਹੀ ਨਹੀਂ ਆਇਆ। ਨਹੀਂ ਗੁਰਮੁਖ ਪਿਆਰਿਓ, ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ। ਉਹ ਮੱਖਣ ਸ਼ਾਹ ਲੁਬਾਣਾ, ਉਹ ਆਪਣੀ ਗੁਥਲੀ ਭਰ ਕੇ ਸੋਨੇ ਦੀਆਂ ਮੋਹਰਾਂ ਦੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਪਿੱਛੇ ਪਿੱਛੇ ਫਿਰਦਾ ਰਿਹਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਤੁਹਾਡੇ ਵਰਗਾ ਗੁਰੂ ਨਹੀਂ ਕੋਈ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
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 ਸੋ ਗੁਰਮੁਖ ਪਿਆਰਿਓ, ਆਖਦੇ ਤੁਹਾਡੇ ਵਰਗਾ ਗੁਰੂ ਨਹੀਂ ਕੋਈ। ਤੇ ਗੁਰਮੁਖ ਪਿਆਰਿਓ, ਹਰ ਦਮ 500 ਜਵਾਨ ਲੈ ਕੇ ਚਰਨਾਂ ਵਿੱਚ ਖੜਾ ਰਿਹਾ।